ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਰਹਿਰਾਤ ਸਾਹਿਬ ਸਲੋਕ ਮਹੰਲਾ ਪਹਿਲਾ ਦੁਖਦਾਰੋ ਸੁਖ ਰੋਗ ਭਿਆਜ ਜਹ ਸੁਖਤਮ ਨ ਹੋਈ ਤੂ ਕਰਤਾ ਕਰਨਾ ਮੈਂ ਨਾਹੀ ਜਹ ਹਉ ਕਰੀ ਨ ਹੋਈ ਬਲੇ ਹਰੀ ਕੁਦਰਤ ਵਸਿਆ ਤੀਰੰਤ ਨਾ ਜਾਈ ਲਖਿਆ ਰਹਾ ਜਾਤਮ ਹੈ ਜੋਤ ਜੋਤਮ ਹੈ ਜਾਤਾ ਅਗਲ ਗਲਾ ਭਰਪੂਰ ਰਹਿਿਆ ਤੂ ਸੱਚਾ ਸਾਹਿਬ ਸੁਭ ਸੁਆਦਿਓ ਜਿਨ ਕੀਤੀ ਜੋ ਪਾਰ ਪਿਆ ਕਹੋ ਨਾਨਕ ਕਰਤੇ ਕੀ ਬਤਾਂ ਜੋਗਿਤ ਕਰਨਾ ਸੂ ਕਰ ਰਹਿਿਆ ਸੋਦਰਗਸ ਮਹਲਾ ਬਹਨਾ ਇਕ ਓਅੰਕਾਰੁ ਸਤਿਗੁਰ ਪ੍ਰਸਾਦਿ ਤੋ ਦਰਤੀ ਰਕੇ ਹ ਤੋ ਕਰਕੇ ਹ ਜਿਤੁ ਬਹਿ ਤਰਬ ਸੁਮਾਦੀ ਵਾਜੇ ਤੇਰੇ ਨਾਦ ਅਨੇਕ ਸੰਖੰ ਏਤਿ ਤੇਰੀ ਵਣਹਾਰੇ ਕੇਤੇ ਤੇਰੇ ਰਗ ਪ੍ਰੀਤ ਤੋ ਕਹੀਐ ਕੇਤੇ ਤੇਰੀ ਗਵਨਹਾਰੇ ਗਾਵਮਨ ਤੁਧਨੋ ਪੂਨ ਪਣੀ ਬੈ ਸੰਤਰ ਗਾਵ ਰਾਜਾ ਤ੍ਰੰਧੁਵਾਰੀ ਗਾਵੰਤ ਤਦਨੋ ਚਿਤ ਗੁਪਤ ਨਿਕ ਜਾਣਣਾ ਨਿਖੰਦਕ ਧਰਮ ਵਿਚਾਰੀ ਗਾਵੰਤ ਤਦਨੋ ਇਸਰ ਬ੍ਰਹਮਾ ਦੇਵੀ ਸੋਹੰ ਚਰੇ ਸੁਦਾਸੁ ਵਾਰੀ ਗਾਵੰਤ ਤਦਨੋ ਇੰਦਰ ਇੰਦਰਾਥਨ ਬਾਠੇ ਦੇਵ ਤਿਆ ਦਰਨਾਂ ਦੀ ਗਾਵੰਤ ਤਦਨੋ ਸਦ ਸਮਾਦੀ ਅੰਦਰ ਗਾਵੰਤ ਤਦਨੋ ਸਾਧ ਵਿਚਾਰੀ ਗਾਵੰਤ ਤਦਨੋ ਜਤੀ ਸਤੀ ਸੰਤੂਕੀ ਗਾਵੰਤ ਤੁਧਨੋ ਵੀਰ ਕਰਾਰੇ ਗਾਵੰਤ ਤੁਧਨੋ ਪੰਡਤ ਬਦਨ ਰਖੀਸ਼ਰ ਜਗ ਜਗ ਵਿਦਿਆ ਨਾਦੀ ਗਾਵੰਤ ਤੁਧਨੋ ਮਹੂਨੀਆ ਮਨ ਮੋਹਨ ਸੁਰਗ ਮਚ ਪਿਆਦੀ ਗਾਵੰਤ ਤੁਧਨੋ ਰਤਨੁ ਪਾਇ ਤੇਰੀ ਅਠਸਠ ਤੀਰਤਨਾਦੀ ਗਾਵੰਤ ਤੁਧਨੋ ਜੁਗ ਮਹਾਬਲ ਸੂਰਾ ਗਾਵੰਤ ਤੁਧਨੋ ਕਾਣੀ ਚਾਰੀ ਗਾਵੰਤ ਤੁਧਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੀ ਧਾਰੀ ਸੇਈ ਤੁਧਨੋ ਗਾਵਣ ਚ ਤੁਧ ਭਾਵਨਾ ਰਤੇ ਤੇਰੇ ਭਗਦਰਤ ਸਾਦੇ ਹੋਰ ਕਿਤੇ ਤੁਧਨੋ ਗਾਵਣ ਚ ਮੈ ਚਿਤ ਨਾ ਆਮਨ ਨਾਨਕ ਆ ਵਿਚਾਰੇ ਸੋਈ ਸੋਈ ਸਦਾ ਸਚ ਸਾਹਿਬ ਸਚਾ ਸਾਚੀ ਨਾਹੀ ਹੈ ਭੀ ਹੁਸੀ ਜਨ ਜਸੇ ਰਚਨਾ ਜਿ ਨਰਚਾਈ ਰੰਗੀ ਰੰਗੀ ਭੰਤੀ ਕਰ ਕਰ ਜਿੰਦਰੀ ਮੈਂ ਜਨੁ ਉਪਾਈ ਕਰ ਕਰ ਦੇਖਾ ਕੀਤਾ ਆਪਣਾ ਜਿਉ ਤਿਸ ਦੀ ਬੜਿ ਆਈ ਜੋ ਤਿਸ ਭਾਵਾ ਤੋਹੀ ਕਰਕੇ ਫਿਰ ਹੁਕਮ ਨਾ ਕਰਨਾ ਜਾਈ ਸੋ ਪਤ ਸਹੋ ਸਹ ਪਤ ਸਾਹਿਬ ਨਾਨਕ ਰਹਿਣ ਰਜ਼ਾਈ ਅਸ ਮਹੰਲਾ ਬਹਿਲਾ ਸੁਣ ਵਡਾ ਆਖਾ ਸਭ ਕੋਈ ਕੇਵੜ ਵੱਡਾ ਡੀਟਾ ਹੋਏ ਕੀਮਤ ਪਾਇ ਨਾ ਕਿਹਾ ਜਾਈ ਕਹਣ ਵਾਲੇ ਤੇਰੇ ਰਹਿ ਤੁਮਾਈ ਵੱਡੇ ਮੇਰੇ ਸਾਹਿਬ ਜਹਰੰਧ ਮੀਰਾ ਗੰਗੇ ਹੀਰਾ ਕੋਈ ਨਾ ਜਾਣਾ ਤੇਰਾ ਕੀਤਾ ਕੀ ਬੁੜੀ ਜੀਰਾ ਰਹਾਉ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗਰਹਾਈ ਜਹਨ ਨਾ ਜਾਈ ਤੇਰੀ ਤਨ ਵਡਿਆਈ ਸਭ ਸਤ ਸਭ ਤਪ ਸਭ ਜਨੀ ਆਇਆ ਸਿੱਧਾ ਪ੍ਰਭ ਕਾ ਗਿਆ ਬਡਿਆਈਆ ਪਦਮਨ ਥੀਕ ਨਾ ਪਾਈਆ ਕਰਮ ਮਿਲੈ ਨਾਹੀ ਠਾਕ ਰਹਾਇਆ ਆਖਣ ਮਾਲਾ ਕਿਆ ਵਿਚਾਰਾ ਸਉਤੀ ਭਰੇ ਤੇਰੇ ਭੰਡਾਰਾ ਜਿਸ ਤੂੰ ਦੇਹ ਤਿਸੇ ਕਿਆ ਚਾਰਾ ਨਾਨਕ ਸੱਚ ਸਵਰਨ ਮਹਾਰਾਮ ਆਸਾ ਮਹੰਲਾ ਪ੍ਰਹਲਾ ਆ ਕਾਂਜੀ ਮਾਂ ਬੁਸਰੇ ਮਰ ਜਾਉ ਆਕਣ ਔਖ ਸਤ ਨਾਉ ਸਤ ਨਾਮ ਕੀ ਲਾਗ ਪੂਖ ਉਤ ਭੁਖਾ ਗਾ ਚਲੀਏ ਜੂਖ ਸੋਕਿ ਬੁਸਰੇ ਮੇਰੀ ਮਾਈ ਸਚਾ ਸਾਹਿਬ ਤਜ ਨਾ ਰਹਾ ਤਜ ਨਾਮ ਕੀ ਤਰ ਬੜਿਆਈ ਆਖ ਤਕੇ ਕੀਮਤ ਨਹੀਂ ਪਾਈ ਜੇ ਸਮਰਤੇ ਆਖਣ ਪਾਹੇ ਵੱਡਾ ਨਾ ਹੋਵੇ ਘਾਟ ਨਾ ਜਾਏ ਨਾ ਉਹ ਮਰਨਾ ਹੋਵੇ ਸੋਗ ਦੇਂਦ ਦਰਹਨ ਚੁੱਕੇ ਭੋਗ ਗੁਣ ਇਹੋ ਹੋਰ ਨਾਹੀਂ ਕੋਏ ਨਾ ਕੋ ਹੋਵ ਨਾ ਕੋ ਹੋਏ ਜੇਵੜਾ ਬਤੇ ਵਰਤੇ ਹਰੀ ਦਾਤ ਜਿੰਦਨ ਕਰਗਾ ਕੀ ਤੀ ਰਾਤ ਕਜਮ ਸਰਹਤੀ ਕਮ ਜਾਤ ਨਾਨਕ ਨੂੰ ਨਾਵਾ ਬਾਜ ਸੁਨਾਤ ਹੋ ਰਾਗ ਗੁਰੀ ਮਹੰਲਾ ਚੌਥਾ ਹਰ ਕੇ ਦੰਤ ਤਤ ਗੁਰੂ ਤਤ ਬੁਰਕਾ ਬਿਰੋ ਕਰੋ ਗੁਰ ਪਾਸ ਹਮ ਕੀਰੇ ਗਰਮ ਤਤ ਗੁਰ ਤਰਨਾਈ ਕਰ ਦਿਆ ਨਾਮ ਬਰਗਾਸ ਮੇਰੇ ਮੀਤ ਗੁਰ ਦੇ ਮੋਕੋ ਰਾਮ ਨਾਮ ਬਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਗਾਈ ਹਰ ਕੀਰਤ ਹਮਰੇ ਰਹਿ ਰਾਸ ਰਹਾਉ ਹਰ ਜਨ ਕੇ ਵਡ ਭਾਗ ਵਡੇਰੇ ਜਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮੇਰਾ ਤ੍ਰਿਪ ਤਸ ਹੈ ਮਿਲ ਜਾਂ ਤਤ ਗੁਣ ਪ੍ਰਗਾਸ ਜਨ ਹਰ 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 ਰਸ ਨਾਮ ਨ ਪਇਆ ਤੇ ਭਗ ਹੈ ਨਿਜੰ ਪਾਸ ਜੋ ਸਤਿਗੁਰੂ ਸਰਨ ਸੰਗਤ ਨਹੀਂ ਆਏ ਤ੍ਰਿਗ ਜੀਵਾ ਤ੍ਰਿਗ ਜੀਵਾ ਜਨ ਹਰ ਜਨ ਸਤਿਗੁਰ ਸੰਗਤ ਪਾਈ ਕੰਤਰ ਮੋਸਤਕ ਲਿਖਿਆ ਲਿਖਾਸ ਧਨ ਧਨ ਸਤ ਸੰਤ ਜਿਤ ਹਰਜ ਪਾਇਆ ਮਿਲ ਜਨ ਨਾਨਕ ਨਾਮ ਪ੍ਰਗਾਸ ਰਾਗੁ ਗੁਦਰੀ ਮਹੰਲਾ ਪੰਜਵਾ ਕਾਹੇ ਰੇ ਮਨ ਚਿਤ ਬਹਿ ਉਦਮਾ ਜਾ ਆਹਰ ਹਰ ਜੀਉ ਪਰਿਆ ਸਾਲ ਪਤਰ ਮੈਂ ਜਨ ਤੋ ਪਾਈ ਤਾ ਕਰਿ ਜਗਾਗੇ ਕਰ ਦਰਿਆ ਮੇਰੇ ਮਧੋ ਜੀ ਸਤ ਸੰਗਤ ਮਿਲੈ ਜੋ ਤਰਿਆ ਗੁਰ ਪ੍ਰਸਾਦਿ ਬ੍ਰਹਮ ਪਦ ਪਾਇਆ ਤੋ ਕੇ ਕਾਸ਼ਟ ਹਰਿਆ ਰਹਾਉ ਜਨਨ ਪਿਤਾ ਲੋਗ ਤੁਧ ਬਿੰਤਾ ਕੋਈ ਨਾ ਕਿਸ ਕੀ ਤਰਿਆ ਸਿਰ ਸਿਰ ਜਿਗਤ ਸੰਭਾ ਏ ਠਾਕੁਰ ਕਾਹੇ ਮਨ ਭੋ ਕਰਿਆ ਉਡਾ ਉਡਾ ਵਸੇ ਕੁਸਾਂ ਤੇਜ ਪਥ ਬਚਰੇ ਸ਼ਰੀਆ ਤਨ ਗਮਨ ਗਲਾਬ ਗਮਨ ਜੁਗਵੈ ਮਨ ਮਹ ਜ਼ਮਰਨ ਕਰਿਆ ਸਭ ਨਿਦਾਨ ਦਾ ਸਸ਼ਟ ਸਿਧਾਨ ਠਾਗਰ ਕਰ ਤਦ ਧਰਿਆ ਦਨ ਨਾਨਕ ਬਲ ਬਲ ਸਦ ਬਲ ਜਾਈਏ ਤੇਰਾ ਅੰਤ ਨ ਪਰਵਰੀਆ ਰਾਗ ਸ ਮਹੰਲਾ ਚੌਥਾ ਸੋ ਪੁਰਖ ਇਕ ਓਅੰਕਾਰੁ ਸਤਿਗੁਰ ਪ੍ਰਸਾਦਿ ਸੋ ਪ੍ਰਭ ਨਰੰਦਰਨ ਹਰ ਪ੍ਰਭ ਨਰੰਦਰਨ ਹਰ ਅਗਮ ਅਗਮ ਪਰ ਸਭ ਤਿ ਅਭ ਸਭ ਤਿ ਅਭ ਤੁਜੀ ਹਰ ਸਚੇ ਦਰਜਨ ਹਾਰਾ ਸਭ ਜੀ ਤੁਮਾਰੇ ਜੀ ਤੁਜੀਆ ਕਾਧਾ ਤਾਰਾ ਹਰ ਤੇ ਅਭੋਤੰ ਤੁਜੀ ਸਭ ਦੂਖ ਬਸਾਰ ਨਹਾਰਾ ਹਰ ਬੇਡਾ ਗੁਰਰਾਜਿ ਸੇਵਕ ਜੀ ਕਿਆ ਨਾਨਕ ਗੰਤ ਵਿਚਾਰਾ ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ ਹਰ ਇੱਕ ਵਰਗ ਦਮਾਣਾ ਇੱਕ ਦਾਤੇ ਇੱਕ ਭਿਖਾਰੀ ਜੀ ਸਭ ਤੇਰੇ ਚੋ ਜਿਵੜਾਣਾ ਤੂੰ ਆਪੇ ਦਾਤਾ ਆਪੇ ਪੁੱਤਾ ਜੀ ਮਾਉ ਤਦ ਬਿਨ ਅਵਰ ਨਾ ਜਾਣਾ ਤੂੰ ਪਰਮ ਬ੍ਰਹਮ ਬਿਆੰਤ ਬਿਆੰਤ ਜੀ ਤੇਰੇ ਕਿਆ ਗੁਣ ਆਖ ਵਖਾਣਾ ਜੋ ਸਿਵਹ ਜੋ ਸਿਵਹ ਤੁਧ ਜੀ ਜਨ ਨਾਨਕ ਤਨੁ ਕਰਪਾਣਾ ਹਰਿ ਧਵਹ ਹਰਿ ਧਵਹ ਤੁਧ ਜੀ ਸੇ ਜਨ ਜੁਗ ਮੈ ਤੁਗ ਵਸੇ ਸੇ ਮੁਕਤ ਸੇ ਮੁਕਤ ਭੈਜਨ ਹਰਿ ਧਿਆਇ ਜੀ ਤਨ ਟੋਟੇ ਜਮ ਕੇ ਫਸੀ ਜਿਨ ਨਰ ਭਉਜਨ ਹਰ ਨਰ ਭਉ ਧਿਆਇ ਜੀ ਤਨ ਕਾ ਭਉ ਤੁਭੁ ਗਵਾਸੀ ਜਿਨ ਸੇ ਵੈ ਜਿਨ ਸੇ ਵੈ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਸੀ ਸੇਤਨ ਸੇ ਧੰਜਨ ਹਰਿਆ ਜੀ ਜਨ ਨਾਨਕ ਤੈਨੂੰ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਭਰੇ ਬਿਆੰਤ ਬਿਆੰਤ ਤੇਰੇ ਭਗਤ ਤੇਰੀ ਭਗਤ ਤੁਲਾ ਹਨ ਤੁਧ ਜੀ ਹਰ ਅਨਕ ਅਨੇਕ ਅਨੰਤਾ ਤੇਰੀ ਅਨਕ ਤੇਰੀ ਅਨਕਰ ਹਰ ਪੂਜਾ ਜੀ ਤਬ ਤਬ ਹੈ ਜਪਹਿ ਬਿਆੰਤ ਤੇਰੇ ਅਨੇਕ ਤੇਰੇ ਅਨੇਕ ਪੜ੍ਹ ਹੈ ਬਹੁ ਸਿਮਰਤ ਸਾਸਤ ਜੀ ਕਰ ਕਰਿਆ ਖਟ ਕਰਮ ਕਰੰਤਾ ਸੇ ਭਗਤੋ ਸੇ ਭਗਤ ਪੁੜੇ ਜਨ ਨਾਨਕ ਜੀ ਜੋ ਭਵ ਹੈ ਮੇਰੇ ਹਰਿ ਭਗਵੰਤਾ ਤੂ ਆਦਿ ਪੁਰਖ ਪਰੰਪਰ ਕਰਤਾ ਜੀ ਤੁਧ ਜੀਵੜ ਅਵਰਨਾ ਕੋਈ ਤੂ ਜੁਗ ਜੁਗ ਏਕੋ ਸਦਾ ਸਦਾ ਤੂ ਏਕੋ ਜੀ ਤੂ ਨਹ ਚਰ ਕਰਤਾ ਸੋਈ ਤੁਦੀ ਆਪੇ ਸ੍ਰਿਸ਼ਟ ਸੁਪਾਈ ਜੀ ਤੁਦੀ ਆਪੇ ਸਿਰਜ ਸੁਭ ਕੋਈ ਜਨ ਨਾਨਕ ਗੁਣ ਗਾਵਾ ਕਰਤੇ ਕੇ ਜੀ ਜੋ ਸਭ ਤੇ ਕਾ ਜਾਣੋਈ ਅਸ ਮਹੰਲਾ ਚੁਤ ਤੂ ਕਰਤਾ ਸਚਿਆਰ ਮੜਾ ਤਾਈ ਜੋ ਤੂ ਭਵ ਸੋਈ ਥਿਸੇ ਜੋ ਤੂ ਦੇਹ ਤੋਈ ਹਉ ਕੋਈ ਰਹਾ ਸਭ ਤੇਰੀ ਤੂ ਸਬਣੀ ਧਾਇਆ ਜਿਸਨੂੰ ਕਿਰਪਾ ਗ੍ਰਹਿ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਤਾ ਮਨ ਮੁਗਵਿਆ ਤਦਾਂ ਵਿਛੋੜਿਆ ਮਿਲਾਇਆ ਤੂੰ ਦਰਿਆਉ ਸਭ ਤੁਝ ਹੀ ਮਾਹੇ ਤਦ ਬਿੰਦੂ ਜਾ ਕੋਈ ਨਾਹੀ ਜੀ ਜੰਦ ਸਭ ਤੇਰਾ ਖੇਲ ਵਿਜੋਗ ਮਿਲਵ ਚੜਿਆ ਸੰਜੋਗੀ ਮੇਰਾ ਜਿਸਨੂੰ ਤੂੰ ਜਾਣੈ ਸੋ ਜਨ ਜਾਣੈ ਹਰ ਗੁਣ ਸਦੀਹੀ ਆਗਮ ਖਣ ਜਿਨ ਹਰ ਜੀਵੈ ਤਿੰਜੁ ਕੰਪਾਇਆ ਚਹ ਜੇ ਹੀ ਹਰ ਨਾਮ ਜਮਾਇ ਤੂੰ ਆਪੇ ਕਰਦਾ ਤੇਰਾ ਕੀ ਤਬ ਹੋਇ ਤਦ ਬਿਨ ਦੂਜਾ ਅਵਰ ਨਾ ਕੋ ਹੋਇ ਤੂੰ ਕਰ ਕਰ ਵੇਖ ਹੈ ਜਾਣੈ ਸੋਇ ਜਨ ਨਾਨਕ ਗੁਰਮਖ ਪਰਗਟ ਹੋਇ ਅਸ ਮਹੰਲਾ ਪਹਿਲਾ ਤਿਤ ਸਰਵੜਾ ਪਹਿਲੇ ਨਿਮਤਾ ਪਾਣੀ ਪਾ ਬਗਤ ਨਹੀਂ ਕੀਆ ਪੰਗਦ ਮੋ ਪਗ ਨਹੀਂ ਚਾਲਦਾ ਹਮ ਦੇ ਕਦਰ ਡੂਬਿਐਲੇ ਮਨ ਇਕ ਨਾ ਜੇਤ ਜੋ ਮੂੜ ਮਨਾ ਹਰ ਬਜਰ ਤੇਰੇ ਗੁਣ ਗਲਿਆ ਰਹਾ ਨਾ ਹਉ ਜਿਤੇ ਜਤੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਭਿਆ ਪ੍ਰਣਵਤ ਨਾਨਕ ਦਿਨ ਕੀ ਸਰਨਾ ਜੇ ਤੂੰ ਨਾਹੀ ਵੀਸਰਿਆ ਅਸਾ ਮਹੰਲਾ ਪਨਵਾ ਭਈ ਪ੍ਰਾਪਤ ਮਾਨੁਖ ਦੇ ਹੁਰੀਆ ਗੋਬਿੰਦ ਮਰਨ ਕੀ ਹੈ ਤੇਰੀ ਬਰੀਆ ਅਵਰ ਕਾਇ ਤਰਹਿ ਕੀਤਾ ਨਾ ਕਾਮ ਮਿਲ ਸਾਧ ਸੰਗਤ ਪਜ ਕੇਵਲ ਨਾਮ ਸਰੰਜਾਮ ਲਗ ਭਉਜਲ ਤਰਨ ਕਾ ਜਨਮ ਬਰਤਾ ਜਾ ਧਰਮ ਮਾਇਆ ਕੇ ਰਹਾ ਧਪ ਤਪ ਸੰਜਮ ਧਰਮ ਨਾਉ ਕਮਾਇਆ ਸੇਵਾ ਸਾਧਨ ਜਾਨੀਆ ਹਰਿਆ ਕਹੋ ਨਾਨਕ ਹੰਮੀਤ ਕਰਨ ਮਾ ਚਰਨ ਪਰ ਕੀ ਰਖੋ ਕਰਮਾਂ ਜਪ ਤਪ ਦੰਜੰ ਜਮ ਧਰਮ ਨਾਮ ਕਮਾਇਆ ਸੇਵਾ ਸਾਧਨ ਜਾਨੀਆ ਹਰਿਆ ਕਹੋ ਨਾਨਕ ਹੰਮੀਤ ਕਰਨ ਮਾ ਚਰਨ ਪਰ ਕੀ ਰਖੋ ਕਰਮਾਂ ਇਕ ਤੋ ਊੰਕਾਰੂ ਸ੍ਰੀ ਵਾਹਿਗੁਰੂ ਜੀ ਕੀ ਪਤ ਹੈ ਪਾਚੇ ਦਸ਼ਮੀ ਕਬਿਓ ਬਾਜ ਬੇਨਤੀ ਚੌਪਈ ਹਮਰੀ ਕਰੋ ਹਾਥ ਦੇ ਰਚਾ ਪੂਰਨ ਹੋਏ ਜਿਤ ਕੀਚ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀਪਾਰਾ ਅਮ੍ਰਿਤੁ ਸੁਛ ਸੁਬਾ ਤੁਮ ਕਾ ਬਹੁ ਆਪ ਹਾਥ ਦੇ ਮਹਿ ਬਚਾਵਹੁ ਸੁਖੀ ਬਚੈ ਮੋਰੋ ਪਰਵਾਰਾ सेवक वक सिख कर तारा मोर अच्छा निज कर दे आज सुंदरिया पूर्ण हो हमारी तो रह रहे पियसा तुम्हें साठ कोई हबर नाते जो बर चाहूं तो तुम ते पाऊ सेवक सिख हमारे तारिय है चौन चन चतर हमारे मारिय है ਆਪਾ ਤੇ ਮੁਝੇ ਉਭਰੀਏ ਮਰਨ ਕਾਲ ਕਾ ਤਰਾ ਤੁਮ ਵਰਿਏ ਉਹ ਜੋ ਤਦਾ ਮਾਰੇ ਪਚਾ ਸ੍ਰੀ ਅਸਿ ਤੁਝੂ ਕਰਿਓ ਰਚਾ ਰਾਗ ਲਹੋ ਮਹ ਰਾਗਨ ਹਾਰੇ ਸਾਹਿਬ ਸੰਤ ਤੋ ਹਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪ੍ਰੀਚ ਤਰ ਦੁਸ਼ਕੰਤਾ ਕਾਲ ਪੈ ਬ੍ਰਹਮਾ ਬਪਤਰਾ ਕਾਲ ਪੈ ਸ਼ਿਵ ਜੋ ਅਵਤਾਰਾ ਕਾਲ ਪੈ ਗਰਭ ਸਨ ਪ੍ਰਕਾਸ਼ਾ ਸਗਲ ਕਾਲ ਕਾ ਗਿਆਤ ਮਤਾ ਜਵਨ ਕਾਲ ਜੋਗੀ ਸ਼ਿਵ ਕੀਓ ਬੇਗ ਰਾਜ ਬ੍ਰਹਮਾ ਜੋ ਥਿਓ ਜਵਨ ਕਾਲ ਤਬ ਲੋਕ ਜਵਾਰਾ ਨਮਸਕਾਰ ਹੈ ਤਹ ਹਮਾਰਾ ਜਵਨ ਕਾਲ ਤਬ ਜਗਤ ਬਨਾਇਓ ਦੇਵਤਾ ਤਜਿਨ ਉਪਜਾਇਓ ਆਦੰਤ ਦੇ ਅਵਤਾਰਾ ਸੋਏ ਗੁਰੂ ਤੁਮ ਜਿਓ ਹਮਾਰਾ ਨਮਜਕਾਰ ਤਿਸਿ ਕੋ ਹਮਾਰੀ ਸਗਲ ਪ੍ਰਜਾ ਜਿਨ ਆਪ ਸੁਵਾਰੇ ਸਿਵ ਕਨ ਕੋ ਸੁਭ ਗੁਣ ਤੁਪਦੀਓ ਸਤਰੰ ਕੋਪਲ ਮੋਮਬਦ ਕੀਓ ਘਟ ਘਟ ਦੇ ਅੰਦਰ ਕੀ ਜਾਨਤ ਭਲੇ ਬੁਰੇ ਕੀ ਪੀਰ ਮਛਾਨਤ ਭਲੇ ਬੁਰੇ ਕੀ ਪੀਰ ਪਿਸ਼ਾਨਤ ਚੀਟੀ ਤੇ ਕੁੰਟਰ ਜ ਤੁੰਲਾ तब पर कृपा दृष्ट कर फूला संतन दुख पाए ते दुखी सुख पाए साधन के सुखी एक एक की पीर पछाना घट घट के पट पट की जाना जब उतक करा कर तारा प्रजा तर्त तो तब देह अपारा जब आकार करत कब हों तुम मैं मलत देह तर सब हों जेते बदन सृष्ट सब तारा ਆਪ ਆਪਣੀ ਬੁਝ ਉਚਾਰਾ ਤੁਮ ਸਭ ਹੀ ਤੇ ਰਹਤ ਨਿਰਾਲੰ ਜਾਨਤ ਭੇਦ ਭੇਦ ਅਰ ਅਲੰ ਨਰੰਕਰ ਨਿਰਭਕਰ ਨਰਲੰਭ ਆਦ ਅਨੀਲ ਅਨਾਦ ਅਸੰਭ ਤਾ ਕਾ ਮੂੜਹ ਉਚਾਰ ਜਪਿਦਾ ਜਾ ਕੋ ਭੇਵਨ ਪਾਵਤ ਪੇਦਾ ਤਾ ਕੋ ਕਰਪਾ ਹਨ ਅਨੁਮਾਨਤ ਮਹਾ ਮੂੜਹ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਭਿਵ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੋਹਿ ਤੇਤੀ ਤੁਮਰਾ ਲਖਣਾ ਜਾਏ ਪਸਾਰਾ ਕਹੇ ਵਿਦ ਸਜਾ ਪ੍ਰਤਮ ਸੰਸਾਰਾ ਇਕ ਰੂਪ ਅਨੂਪ ਸਰੂਪਾ ਰੰਗ ਭਿਓ ਰਵ ਕਹੀ ਪੁਪਾ ਅੰਡਜ ਜੇ ਰਜ ਸੇਤਜ ਕੀਨੀ उत्पज कान बहो रच दिनी कहो भूत राजा हो बटा कहो सुमट पे हो शंकर कठ सगरे श्रेष्ठ खाय अचम भव आद जुगाद स्वरूप सियम भव अब रच्छा मेरी तुम करो सिख उबार असिख दुष्ट जेते अठवत तुपता ਸਗਲ ਮਲੇਸ਼ ਕਰੋ ਰਣ ਘਤਾ ਜੇ ਅਸੀਂ ਤੁਇ ਤਵਦਰ ਨੀ ਪਰੇ ਤਿਨ ਕੇ ਦੁਸ਼ਟ ਦੁਖ ਤਹਵਾ ਮਰੇ ਪੁਰਖ ਜਨਮ ਭਗ ਪਰਿ ਤਿਹਾਰੇ ਤਿਨ ਕੇ ਤੁਮ ਸੰਕਰਤ ਉਟਾਰੇ ਜੋ ਕਲ ਕੋ ਇਕ ਬਾਰਤ ਐਹ ਤਾਗੇ ਕਾਲ ਨਿਕਟਨ ਐਹ ਰਚਾ ਹੋਇ ਤਾਹੇ ਤੁਮ ਕਾਲਾ ਦੁਸ਼ਟ ਰਿਸ਼ੁਤਰਾ ਤਤ ਕਾਲਾ ਕਿਰਪਾ ਦ੍ਰਿਸ਼ਟੰ ਜਾਹਿ ਨਿ ਹਰੇ ਹੋ ਤਾਕੇ ਤਾਪ ਤਨ ਕਮੋ ਹਰੇ ਹੋ ਰਿੱਧ ਚਿਤ ਕਰਮ ਤਬ ਹੋਈ ਦੁਸ਼ਟ ਚਹਾਸ ਬਸ ਕੇ ਨਾ ਕੋਈ ਏਕ ਬਾਰ ਦਿਨ ਤਮੈ ਤੁਮਾਰਾ ਕਾਲ ਫਾਸੇ ਤਹੇ ਉਪਰ ਜੈ ਨਰ ਨਾਮ ਤਹਾਰੂ ਕਾਹ ਦਾਰਦ ਦੁਸ਼ਟ ਦੋਖ ਤੇ ਰਹਾ ਖਾੜਕ ਕੇ ਤਮੈ ਸਰਨ ਤੁਹਾਰੀ ਆਪ ਹੱਦ ਦੇਹੁ ਬਾਰੀ ਸਰਬਟਾਰ ਮਹੋ ਸੁਹਾਇ ਦੁਸ਼ਟ ਦੋਖਤੇ ਦੇਹੁ ਬਚਾਈ ਖੜਕ ਗਏ ਤਮ ਸਰਣ ਤੁਹਾਰੀ ਆਪ ਹੱਦ ਦੇਹੁ ਬਾਰੀ ਸਰਬਟਾਰ ਮਹੋ ਸੁਹਾਇ ਦੁਸ਼ਟ ਦੋਖਤੇ ਦੇਹੁ ਬਚਾਈ ਸੁਵਈਆ ਪਾਇ ਕਹੈ ਜਬ ਤੇ ਤੁਮਰੇ ਤਬ ਤੇ ਕਉ ਆਂਖ ਤਰ ਨਹੀਂ ਆਨਿਓ ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹ ਮਤ ਏਕ ਨ ਮੰਨਿਓ ਸਿਮਰਤ ਸਾਸਰ ਵੇਦ ਸਭ ਹੈ ਬਹੁ ਭੇਦ ਕਹ ਹਮ ਏਕ ਨ ਜਾਨਿਓ ਸ੍ਰੀ ਅਸਮਾਨ ਕਿਰਪਾ ਤੁਮਰੀ ਕਰ ਮਾ ਨਾ ਕਹਿਓ ਸਭ ਤੁਹੇ ਬਗਾਨਿਓ ਦੁਹਰਾਇ ਸਗਲ ਦੁਆਰ ਕੋ ਛਾੜ ਕਾ ਗਇਓ ਤੁਹਾਰੋ ਦਵਾਰ ਬਾਹੇ ਗਹਿ ਜੀ ਲਾਜ ਅਸ ਗੋਬਿੰਦ ਦਾਸ ਤੁਹਾਰ ਸਗਲ ਦੁਆਰ ਕੋ ਛਾੜ ਕਾ ਗਇਓ ਤੁਹਾਰੋ ਦਵਾਰ ਬਾਹੇ ਗਹਿ ਕੀ ਲਾਜ ਅਸ ਗੋਬਿੰਦ ਦਾ ਤੁਹਾਰ ਰਾਮ ਕਲੀ ਮਹੰਦਾ ਤੇਜ ਆਨੰਦ ਇਕ ਓੰਕਾਰ ਸਤਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ ਸਤਗੁਰੂ ਮੈਂ ਪਾਇਆ ਸਤਗੁਰ ਤਾਂ ਪਾਇਆ ਸਜ ਸਤੀ ਮਨ ਵਧੀਆਂ ਵਾਦਾਈਆਂ ਰਾਗ ਰਤਨਾ ਪਰਵਾਰ ਪਰੀਆਂ ਸ਼ਬਦ ਗਾ ਬਣਾਈਆ ਚਵਦ ਤਾ ਦਾਬ ਹੋ ਹਰੀ ਕੇਰਾ ਮਨ ਜੀ ਨੀ ਵਸਾਇਆ ਕਹੇ ਨਾਨਕ ਅਨੰਦ ਹੋਵਾ ਸਤਿਗੁਰੂ ਮੈਂ ਪਾਇਆ ਇਹ ਮਨ ਮੇਰਾ ਤੂੰ ਜਗਾਰੋ ਹਰਨ ਦੇ ਹਰਨ ਰੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ ਅੰਗੀਕਾਰ ਹੋ ਗਏ ਤੇਰਾ ਕਾਰ ਜੀ ਸਭ ਸੁਵਾਨਾ ਸਵਨਾਗਲਾਪ ਸਮਰੱਥ ਸੁਆਮੀ ਸੋ ਕਿਉ ਨੋ ਵਿਚਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ ਕਿਆ ਨਾਹੀ ਕਰਤੇ ਰਹਿ ਘਰ ਤਾਂ ਤੇਰਾ ਸਭ ਕੁਝ ਹੈ ਜਿਸ ਦੇ ਤੂੰ ਪਾਵੇਂ ਸਦਾ ਸੁਖਤਸਾਲਾ ਤੇਰੀ ਨਾਮ ਮਨ ਮਸਾਵੇ ਨਾਮ ਜਿਨ ਕਾ ਮਨ ਵਸਿਆ ਵਾਜੇ ਸ਼ਬਦ ਕੁ ਨੇਰੇ ਕਹ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰਤੇ ਰ ਸਚਾ ਨਾਮ ਮੇਰਾ ਆਧਾਰ ਸਚ ਰਾਮ ਆਧਾਰ ਮੇਰਾ ਜਿਨ ਭੁਖਾਂ ਸੁਖ ਗਵਾਈਆ ਕਰਿ சாਤ ਸੁਖ ਮਨਾਏ ਵਸਿਆ ਜਿਨੇ ਚਾਹ ਸਭ ਰਈਆ ਸਦਾ ਕੁਰਬਾਨ ਕੀਤਾ ਗੁਰਵਟ ਹੋ ਜਿਸ ਦੀਆਂ ਇਹ ਵਡਿਆਈਆਂ ਕਹਿ ਨਾਨਕ ਤੁਨੋਂ ਸੰਤਹੋ ਸ਼ਬਦਦਰੋ ਪਿਆਰੋ ਸੱਚਾ ਨਾਮ ਮੇਰਾ ਆਧਾਰੋ ਵਾਜੇ ਪੰਜ ਸ਼ਬਦ ਤਤ ਘਰਤ ਭਾਗਾ ਘਰਜ਼ ਭਾਗਾ ਸ਼ਬਦ ਵਾਜੇ ਕਲਾ ਜਿਤ ਘਰ ਧਾਰੀਆ ਪੰਜ ਦੋਤ ਤਤ ਵਾਸ ਕੀਤੇ ਕਾਲ ਕੰਟ ਤਮਾਰਿਆ ਤੁਰ ਕਰੰਮ ਪਾਇਆ ਤੁਧ ਜਨ ਕੋ ਸੇਨਾ ਮਹਰ ਕਾ ਲਾਗੇ ਕਹਿ ਨਾਨਕ ਤਾ ਸੁਭ ਹੋਵਾ ਤਿਤ ਕਰ ਅਨਾਹਦ ਵਾਜੇ ਅਨੰਦ ਜਰੋਹ ਵਡ ਭਾਗੀ ਹੋ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੂਰੇ ਦੂਖ ਰੋਗ ਸੰਤਾਪ ਉਤਰੇ ਸੋਣੀ ਸੱਚੀ ਬਾਣੀ ਸ਼ਾਂਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ ਸੁਣ ਤੇ ਬਾਣੀ ਤ ਕਹਤੇ ਪਵਿਤ ਸਤਗੁਰ ਰਹਿ ਆ ਭਰਪੂਰੇ ਬਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਣਹਦ ਤੂਰੇ ਸੁਣ ਤੇ ਪਾਣੀ ਤ ਕਹਤੇ ਪਵਿਤ ਸਤਗੁਰ ਰਹਿ ਆ ਭਰਪੂਰੇ ਬਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਣਹਦ ਤੂਰੇ ਦਾਮਣੀ ਮਹੰਲਾ ਪੰਜਵਾ ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰੋ ਅੰਮ੍ਰਿਤ ਨਾਮ ਠਾਗੁਰੂ ਕਾ ਪਈਓ ਜਿਸ ਕਾ ਸਭ ਸੋ ਆਧਾਰੋ ਜੇ ਕੋ ਕਾ ਵਾ ਜੇ ਕੋ ਕੁੰਚਾ ਤਿਸ ਕਾ ਹੋਏ ਉਧਾਰੋ ਇਹ ਵਸਤਤ ਜੀ ਨਹ ਜਾਇ ਨਿਤ ਨੇਤ ਰਖੋਰ ਧਾਰੋ ਤਮ ਸੰਤਾਰ ਚਰਨ ਲਗਤ ਰਿਯੇ ਸਬ ਨਾਨਕ ਬ੍ਰਹਮ ਬਸਾਰੋ ਸੋ ਲੋਕ ਮਹੰਤਾ ਪੰਜਾ ਤੇਰਾ ਕੀਤਾ ਜਤੋ ਨਹੀਂ ਮੈ ਨੋ ਜੋਗਤ ਤੋਈ ਮੈ ਨਰਗੁਣੀ ਹਾਰੇ ਕੋ ਗੁਣ ਨਾਹੀ ਆਪੇ ਤਰਜਪਿਓਈ ਤਰਜਬਿਆ ਮਹਾਰਾਮ ਤੋਈ ਸਤਗੁਰ ਸੱਜਣ ਮਿਲਿਆ ਨਾਨਕ ਨਾਮ ਮਿਲਿਆ ਤਾਂ ਜੀਵਾ ਤਨ ਮਨ ਠੀਵਾ ਹਰਿਆ ਅਰਜ ਪਿਆ ਮਹਰਾਮਤ ਹੋਈ ਸਤ ਗੁਰ ਸੱਜਣ ਮਿਲਿਆ ਨਾਨਕ ਨਾਮ ਮਿਲਿਆ ਤਾਂ ਜੀਵਾ ਤਨ ਮਨ ਠੀਵਾ ਹਰਿਆ ਪਾਉੜੇ ਤਿਥੇ ਤੁਤਿ ਮਰਤ ਜਿਤ ਕੋਈ ਨਾਹੀ ਉਥੇ ਤੇਰੀ ਰਾਖੋ ਅਗਨੀ ਉਦਰ ਮਾਹੀ ਸੁਣ ਕਾ ਜਮਕੇ ਦੂਤ ਨਾ ਇਤਰਾ ਛੜ ਜਾਹੇ ਭਾਉ ਜਰ ਬਿਸਮਸਗਾਹੋ ਗੁਰਸਬ ਦੀਪਾਰ ਪਾਹੇ ਜਿਨ ਕੋ ਲਗੀ ਪਿਆਸ ਅੰਮ੍ਰਿਤ ਸੇਖਾਹੇ ਕਲ ਮੇਹੋ ਕੁਣ ਗੁਣ ਗੋਵਿੰਦ ਗਾਹੇ ਸਭ ਸੇ ਨੋ ਕਿਰਪਾਲ ਸੁਮਾਲੇ ਸਾਹੇ ਸਾਹੇ ਵਰਤਾ ਕੋਈ ਨਾ ਜਾਇ ਜੀ ਆਵਹਿ ਤੁਧ ਆਹੀ ਸ਼ਲੋਕ ਮਹਾਂਲਾ ਪੰਜਵਾ ਅੰਤਰਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ ਨੇਤਰੇ ਸਤ ਗੁਰ ਵੇਖਣਾ ਚਰਮਣੀ ਤੁਮਨਾ ਗੁਰ ਨਾਉ ਸਤ ਗੁਰ ਸੇਤੀ ਰਤਿਆ ਦਰਗਹ ਭਈ ਢਾਉ ਕਹ ਨਾਨਕ ਕਿਰਪਾ ਕਰੇ ਜਿਸ ਨੂੰ ਇਹ ਵਤ ਦੇ ਧਗ ਮਹਿ ਉਤਮ ਕਾੜਿ ਹੈ ਵਿਰਲੇ ਕੇਈ ਕੇ ਮਹਲਾ ਪੰਜਵਾ ਰਖੇ ਰਕਣ ਹਾਰ ਆ ਬੋ ਬਾਰੀਨ ਗੁਰ ਕੀ ਪੈਰੀ ਪਾਈ ਕਾਜ ਸੁਵਾਰੀਨ ਹੋ ਆਪ ਦਿਆਲ ਮਨੋ ਨਾ ਵਿਸਾਰੀਨ ਸਾਧ ਜਨ ਗੈ ਸੰਗ ਭਉ ਜਲ ਤਾਰੀਨ ਸਾਗਤ ਨਿੰਦਕ ਦੁਸਤ ਕਿਨ ਮਾਇ ਬਿਦਾਰੀਨ ਤੇ ਸਾਹਿਬ ਕੀ ਟੇਕ ਨਾਨਕ ਮਨਹਿ ਮਾਹੀ ਜੇ ਸਿਮਰਤ ਸੁਖ ਹੋਏ ਸਗਲੇ ਦੂਖ ਜਾਹੇ ਤੇ ਸਾਹਿਬ ਕੀ ਟੇਕ ਨਾਨਕ ਮਨਹਿ ਮਾਹੀ ਜੇ ਸਿਮਰਤ ਸੁਖ ਹੋਏ ਸਗਲੇ ਦੂਖ ਜਾਹੇ ਚੰਕ ਖੰਸ ਉਹ ਆਹੀ ਗੁਰਜੀ ਕੀ ਫਤਿਹ